ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਸਾਡੇ ਕਸਟਮਰ ਮੀਟ। ਭਾਜੀ ਸਾਡੇ ਲਾ ਰਹੇ ਆ ਪੋਸਟਰ, ਤਿਆਰੀਆਂ ਚੱਲ ਰਹੀਆਂ ਕਸਟਮਰ ਮੀਟ ਦੀਆਂ। ਡਿਲੀਵਰੀ ਦੇਣੀ ਅੱਜ ਰੋਟਾਵੇਟਰਾਂ ਦੀ। ਸਾਡੇ ਆਫਰ ਚੱਲ ਰਹੀ ਹੈ ਜੀ ਆਹ ਵਾਲੀ 27 ਤਰੀਕ ਤੱਕ। ਆਹ ਆਫਰ ਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਜੀ ਪੋਸਟਰ ਤੇ। ਪੰਜ ਕਾਰਾਂ ਮਿਲਣਗੀਆਂ ਜੇ ਲੱਕੀ ਡਰਾ ਨਿਕਲਦਾ ਬੰਦੇ ਦਾ, 25 ਮੋਟਰਸਾਈਕਲ, 100 LED TV, 120 fridge, 165 washing ਮਸ਼ੀਨਾਂ, 140 ਸਮਾਰਟਫੋਨ ਨਿਕਲਣੇ ਜੀ। ਆ ਸਾਡੇ ਨਿਮਡਾ ਜੀ।
ਨਿਮਡਾ ਉਸਤਲੇ ਨਸਲੋ।
ਉਹ ਬਾਈ ਸਾਰੇ ਤਿਆਰੀਆਂ ਕਰਦੇ ਹੋਏ ਆ ਇੰਪਲੀਮੈਂਟ।
ਲੋਕ ਆਏ ਮੈਨੂੰ ਦੂਏ ਲੋਟ ਬਣਾਇਆ ਕਰ।
ਭਾਈ, ਦੱਸੋ ਕੁਛ ਆਪਣੇ ਬਾਰੇ।
ਹਾਂਜੀ।
ਅੱਜ ਕੀ ਚੱਲ ਰਿਹਾ ਆ?
ਅੱਜ ਆਪਣੀ ਕਸਟਮਰ ਮੀਟ ਰੱਖੀ ਗਈ ਆ। ਇਹਦੇ ਵਿੱਚ ਅੱਜ ਅਸੀਂ ਚਾਰ ਪੰਜ ਕਰੀਬ ਰੋਟਾਵੇਟਰ ਦੀਆਂ ਡਿਲੀਵਰੀਆਂ ਕਰਨੀਆਂ। ਦੇਖਦੇ ਹਾਂ ਅੱਜ ਕਿੰਨੇ ਬੰਦੇ ਹੋਰ ਆਉਂਦੇ ਆ। ਨਵੀਂ ਸਕੀਮ ਚੱਲਦੀ ਹੈ ਸ਼ਕਤੀਮਾਨ ਦੀ ਇੱਕ।
ਠੀਕ ਹੈ ਜੀ।
ਵਿੱਚ ਗਿਫਟ ਵੀ ਆ ਤੇ ਬਾਕੀ ਹੋਰ ਨਵੇਂ ਕਸਟਮਰ ਆਉਣਗੇ, ਉਹ ਵੀ ਦੇਖਾਂਗੇ। ਤੇ ਕੁਝ ਚਾਰ ਕੁ ਬੰਦੇ, ਚਾਰ ਪੰਜ ਦੇ ਕਰੀਬ ਅੱਜ ਨਵੇਂ ਰੋਟਾਵੇਟਰ ਦੇਵਾਂਗੇ। ਇਸ ਤੋਂ ਇਲਾਵਾ ਹੋਰ ਦੇਖਦੇ ਹਾਂ ਕੋਈ ਜਬ ਜੋ ਵੀ ਨਵਾਂ ਪ੍ਰੋਡਕਟ ਲੈਣ ਲਈ ਬੰਦਾ ਆਉਂਦਾ ਤਾਂ ਉਹ ਦੇਖਦੇ ਹਾਂ ਕੀ ਬਣਦਾ।
ਠੀਕ ਹੈ ਜੀ। ਆ ਬਾਈ, ਤਿਆਰੀ ਪੂਰੀ ਚੱਲਦੀ ਹੋਈ, ਰੋਟਾਵੇਟਰਾਂ ਦੀ ਧੁਆਈ ਚੱਲਦੀ ਆ। ਆ ਬਾਈ ਸਾਡੇ ਕੱਸਣ ਲੱਗੇ ਰੋਟਾਵੇਟਰ। ਫਰਟੀਲਾਈਜ਼ਰ ਬਰੋਡਕਾਸਟਰ ਖੜੇ ਆ। ਖਾਦ ਪਾਉਣ ਵਾਸਤੇ ਬਹੁਤ ਵਧੀਆ ਪ੍ਰੋਡਕਟ ਆ।
ਆਪਣੇ ਜਾਨੀ ਪੂਰਾ ਜ਼ੋਰ ਮਾਰਨ ਲੱਗਾ, ਨਰਮ ਜਿੰਨਾ ਮਰਜ਼ੀ ਜ਼ੋਰ ਪਾ ਕੇ ਸਹੀ ਹੋ ਜਾਣਾ।
ਆ ਬਾਈ ਜੀ ਸਾਡੇ।
ਉਹ ਟਰੈਕਟਰ ਨੂੰ ਡੀਜ਼ਲ ਕਰਦੇ ਬਣੇ।
ਕਰਤੀ ਜੀ ਡਿਲੀਵਰੀ ਅੱਜ ਅਸੀਂ ਚਾਰ ਰੋਟਾਵੇਟਰ, ਇੱਕ ਬੂਮ ਸਪਰੇ।
ਰੋਕ ਲਓ।